ਅੰਗਰੇਜ਼ਾਂ ਦੀ ਲੜਾਈ ਸਿੱਖਾਂ ਦੇ ਨਾਲ ਹੋਈ ਸੀ, ਜਿਵੇਂ ਬੱਦੋਵਾਲ ਦੀ ਲੜਾਈ, ਮੁੱਦਕੀ ਦੀ ਲੜਾਈ, ਸਭਰਾਵਾਂ ਦੀ ਲੜਾਈ। ਦਾਸ ਅੱਜ ਜਾ ਰਿਹਾ ਹੈ ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ ਵਿਖੇ।
ਤੇ ਫਿਰ ਮਿਸਤਰੀ ਸਿੱਖ ਨੂੰ ਪੁੱਛਿਆ, ਤੂੰ ਆਪਣੀ ਮੰਗ ਮੰਗ। ਉਹ ਕਹਿੰਦਾ ਜੀ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੁੰਦੇ। ਤਾਂ ਮਹਾਰਾਜ ਕਹਿੰਦੇ ਕੋਈ ਨਹੀਂ ਤੁਹਾਡੇ
ਤੇ ਉਸ ਉਂਗਲ ਤਰਾਣ ਨੂੰ ਸੌਖੇ ਲਫ਼ਜ਼ਾਂ ਦੇ ਵਿੱਚ ਛੱਲਾ ਕਹਿ ਦਿੰਦੇ ਹਨ।
ਜਾਊ। ਪੁਰਾਣੇ ਸਮੇਂ ਤੇ ਸਾਨੂੰ ਬਜ਼ੁਰਗ ਦੱਸਦੇ ਹਨ ਵੀ ਜਹਾਜ਼ ਨੇ ਇੱਥੇ ਪਿੰਡ ਦੇ ਉੱਪਰ ਗੋਲਾ ਸਿੱਟਿਆ, ਜੋ ਕਿ
ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਇਸ ਸ਼ਬਦ ਦਾ ਜ਼ਿਕਰ ਆਉਂਦਾ ਹੈ।
ਜਦੋਂ ਜੰਗ ਯੁੱਧ ਚੱਲੀ ਸੀਗੀ ਉਸ ਸਮੇਂ ਉਦੋਂ ਬੰਬ ਸਿੱਟਿਆ ਸੀ ਇੱਥੇ।
ਉਸ ਉਂਗਲ ਤਰਾਣ ਦੇ ਨਾਲ ਤੀਰ ਚਿੱਲੇ ਤੇ ਚਾੜ੍ਹ ਕੇ ਛੱਡਿਆ ਜਾਂਦਾ ਹੈ।
ਇਸ ਨਗਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਚਨ ਚੜ੍ਹੀ ਆਊ ਲੱਥੀ ਜਾਊ। ਇੱਥੇ ਨਗਰ ਆਲਮਗੀਰ ਯੋਧਾ ਰਤਨਾ ਹੁੰਦੇ ਹੋਏ ਸਾਡੇ ਨਗਰ ਪਿੰਡ ਮੋਹੀ ਵਿਖੇ ਪਹੁੰਚੇ।
ਹਾਂਜੀ,
ਇੱਥੇ ਇੱਕ ਢਾਬ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਅੱਜ ਜਾ ਰਿਹਾ ਹੈ ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ ਵਿਖੇ। ਇਸ ਨਗਰ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਸਨ ਤੇ ਇੱਥੇ ਇੱਕ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਉਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ, ਦਾਸ ਅੱਜ ਆਪ ਜੀ ਦੇ ਨਾਲ ਜਾਣਕਾਰੀ ਸਾਂਝੀ ਕਰੇਗਾ ਤੇ ਉਮੀਦ ਕਰਦਾ ਆਪ ਜੀ ਨੂੰ ਇਹ ਜਾਣਕਾਰੀ ਬਹੁਤ ਚੰਗੀ ਲੱਗੇਗੀ। ਆਓ ਜੀ ਚੱਲੀਏ ਆਪਾਂ ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ ਵਿਖੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਹੁਣ ਪਹੁੰਚ ਗਿਆ ਹੈ ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ ਵਿਖੇ। ਹੁਣ ਦਾਸ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਵਾਵੇਗਾ। ਅਸੀਂ ਅੰਦਰ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਦੇ, ਆਪ ਜੀ ਦਰਸ਼ਨ ਕਰੋ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ ਇਸ ਨਗਰ ਦੀ ਸਮੂਹ ਸੰਗਤ ਵੱਲੋਂ।
ਇਹ ਉੱਪਰ ਤੁਸੀਂ ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਚਿੱਤਰ ਲੱਗਿਆ ਹੋਇਆ, ਜਿਸ ਵਿੱਚ ਲੁਹਾਰ ਵੱਲੋਂ ਛੱਲਾ ਕੱਟਿਆ ਜਾ ਰਿਹਾ ਹੈ। ਸਾਧ ਸੰਗਤ ਜੀ, ਆਪ ਜੀ ਜੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਛੱਲਾ ਸਾਹਿਬ। ਛੱਲਾ ਸਾਹਿਬ ਇਸ ਨੂੰ ਕਿਉਂ ਕਿਹਾ ਜਾਂਦਾ ਹੈ? ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਮਕੌਰ ਦੀ ਗੜ੍ਹੀ ਵਿਖੇ ਪਹੁੰਚੇ, ਉੱਥੇ ਘਮਸਾਨ ਦਾ ਜੰਗ ਹੋਇਆ। ਇੱਕ ਪਾਸੇ ਦਸ ਲੱਖ ਸੀ ਤੇ ਦੂਜੇ ਪਾਸੇ ਸਿਰਫ ਚਾਲੀ ਸਿੰਘ ਸਨ, ਤੇ ਉਹਨਾਂ ਨੇ ਦਸ ਲੱਖ ਦਾ ਮੁਕਾਬਲਾ ਕੀਤਾ ਤੇ ਉਹਨਾਂ ਵਿੱਚੋਂ ਕਈ ਸਿੰਘ ਸ਼ਹੀਦ ਵੀ ਹੋਏ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੰਗ ਕਰ ਰਹੇ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵੱਖ-ਵੱਖ ਸ਼ਸਤਰਾਂ ਦੇ ਨਾਲ ਤੀਰਾਂ ਦੀ ਵਰਤੋਂ ਵੀ ਕੀਤੀ, ਤੀਰ ਚਲਾਉਣ ਦੀ ਵੀ ਵਰਤੋਂ ਕੀਤੀ। ਤੀਰ ਚਲਾਉਣ ਦੇ ਲਈ ਉਂਗਲ ਦੇ ਵਿੱਚ ਇੱਕ ਅੰਗੁਲ ਤਰਾਣ ਪਾਇਆ ਜਾਂਦਾ ਹੈ। ਜਦੋਂ ਤੀਰ ਨੂੰ ਚਿੱਲੇ ਤੇ ਚਾੜ੍ਹਿਆ ਜਾਂਦਾ ਹੈ ਤੇ ਕਮਾਨ ਦੀ ਤੰਦੀ ਨੂੰ ਖਿੱਚਿਆ ਜਾਂਦਾ ਹੈ, ਉਦੋਂ ਅੰਗੁਲ ਤਰਾਣ ਤੰਦੀ ਨੂੰ ਖਿੱਚਣ ਅਤੇ ਤੀਰ ਨੂੰ ਫੜਨ ਦੇ ਵਿੱਚ ਮਦਦ ਕਰਦਾ ਹੈ। ਉਸ ਅੰਗੁਲ ਤਰਾਣ ਦੇ ਨਾਲ ਤੀਰ ਚਿੱਲੇ ਤੇ ਚਾੜ੍ਹ ਕੇ ਛੱਡਿਆ ਜਾਂਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਨਗਰ ਪਿੰਡ ਮੋਹੀ ਵਿਖੇ ਪਹੁੰਚੇ ਤਾਂ ਉਹ ਜਿਹੜਾ ਅੰਗੁਲ ਤਰਾਣ ਸੀ ਮਹਾਰਾਜ ਜੀ ਦੀ ਚਮੜੀ ਦੇ ਵਿੱਚ ਖੁੱਭ ਚੁੱਕਿਆ ਸੀ। ਇੱਥੋਂ ਦੇ ਇੱਕ ਲੁਹਾਰ ਨੇ ਟਕੋਰੇ ਦੇ ਨਾਲ ਅੰਗੁਲ ਤਰਾਣ ਨੂੰ ਕੱਟਿਆ ਤੇ ਉਸ ਅੰਗੁਲ ਤਰਾਣ ਨੂੰ ਸੌਖੇ ਲਫ਼ਜ਼ਾਂ ਦੇ ਵਿੱਚ ਛੱਲਾ ਕਹਿ ਦਿੰਦੇ ਹਨ। ਵੈਸੇ ਸਾਡੇ ਵਿੱਚ ਆਮ ਇਹ ਗੱਲ ਪ੍ਰਚਲਿਤ ਹੈ ਵੀ ਉਂਗਲ ਦੇ ਵਿੱਚ ਕੋਈ ਗੋਲ ਕੁਛ ਵੀ ਪਾ ਲਓ ਤਾਂ ਉਹਨੂੰ ਲੋਕ ਛੱਲਾ ਕਹਿ ਦਿੰਦੇ ਹਨ, ਪਰ ਉਹ ਅਸਲ ਵਿੱਚ ਉਹਦਾ ਨਾਮ ਅੰਗੁਲ ਤਰਾਣ ਹੈ। ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਇਸ ਸ਼ਬਦ ਦਾ ਜ਼ਿਕਰ ਆਉਂਦਾ ਹੈ। ਕਹੂੰ ਅੰਗੁਲ ਤਰਾਣ ਕਾਟੇ ਪਰੇ ਹੈ, ਕਹੂੰ ਅੰਗੁਲੀ ਕਾਟ ਰਤਨੈ ਝਰੇ ਹੈ। ਇਹ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਸ ਅੰਗੁਲ ਤਰਾਣ ਸ਼ਬਦ ਦਾ ਜ਼ਿਕਰ ਆਉਂਦਾ ਹੈ। ਅੰਗੁਲ ਤਰਾਣ ਦਾ ਅਰਥ ਹੈ ਕਿ ਉਂਗਲ ਦੇ ਵਿੱਚ ਪਾਇਆ ਜਾਣ ਵਾਲਾ ਉਹ ਛੱਲਾ ਜਾਂ ਉਹ ਗੋਲ ਰਿੰਗ ਜਿਹਦੇ ਨਾਲ ਚਿੱਲੇ ਦੇ ਉੱਤੇ ਤੀਰ ਚਾੜ੍ਹ ਕੇ ਖਿੱਚਿਆ ਜਾਂਦਾ ਹੈ ਤੇ ਛੱਡਿਆ ਜਾਂਦਾ ਹੈ, ਉਸ ਨੂੰ ਅੰਗੁਲ ਤਰਾਣ ਕਹਿੰਦੇ ਹਨ। ਇਹ ਲਫ਼ਜ਼ ਬੋਲਣ ਦੇ ਵਿੱਚ ਔਖਾ ਲੱਗਦਾ ਹੈ, ਸੋ ਇਸ ਕਰਕੇ ਇਸ ਨੂੰ ਕਈ ਲੋਕਾਂ ਨੇ ਗੁਲ ਸ਼ੁਤਰਾਨ ਦਾ ਨਾਮ ਵੀ ਦੇ ਦਿੱਤਾ ਹੈ ਵੀ ਇਹਨੂੰ ਗੁਲ ਸ਼ੁਤਰਾਨ ਕਹਿੰਦੇ ਹਨ, ਪਰ ਅਸਲ ਵਿੱਚ ਇਹਦਾ ਨਾਮ ਅੰਗੁਲ ਤਰਾਣ ਹੈ। ਸੌਖੇ ਲਫ਼ਜ਼ਾਂ ਦੇ ਵਿੱਚ ਇਹਨੂੰ ਛੱਲਾ ਕਹਿ ਦਿੰਦੇ ਆ।
ਸੋ ਇੱਥੇ ਜੋ ਗੁਰਦੁਆਰਾ ਸਾਹਿਬ ਹੈ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਛੱਲਾ ਸਾਹਿਬ। ਉਸ ਸਮੇਂ ਇਸ ਸਥਾਨ ਤੇ ਝਿੜੀ ਸੀ ਤੇ ਇਸ ਝਿੜੀ ਵਿਖੇ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਰਾਤ ਗੁਜ਼ਾਰੀ। ਅਗਲੇ ਦਿਨ ਜਦੋਂ ਨਗਰ ਦੀਆਂ ਸਿੱਖ ਸੰਗਤਾਂ ਨੂੰ ਪਤਾ ਲੱਗਿਆ, ਨਗਰ ਦੇ ਪਤਵੰਤੇ ਸੱਜਣਾਂ ਨੂੰ ਪਤਾ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਬਿਰਾਜੇ ਹੋਏ ਹਨ, ਤੇ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਸ ਪਹੁੰਚੇ, ਜਲ ਪਾਣੀ ਟਹਿਲ ਸੇਵਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ, ਤੇ ਮਹਾਰਾਜ ਜੀ ਨੂੰ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਸਾਡੇ ਲਾਇਕ ਕੋਈ ਹੋਰ ਸੇਵਾ ਹੋਵੇ ਤਾਂ ਹੁਕਮ ਕਰੋ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਵੀ ਕਿਸੇ ਮਿਸਤਰੀ ਸਿੰਘ ਨੂੰ ਜਾਂ ਲੁਹਾਰ ਨੂੰ ਬੁਲਾਓ, ਸਾਡੀ ਉਂਗਲ ਦੇ ਵਿੱਚ ਇਹ ਉਂਗਲ ਤਰਾਣ ਖੁੱਭਿਆ ਹੋਇਆ ਹੈ, ਕਿਉਂਕਿ ਜਦੋਂ ਮੈਦਾਨੇ ਜੰਗ ਦੇ ਵਿੱਚ ਤੀਰ ਚਲਾ ਰਹੇ ਸੀ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਹੋਰ ਵੀ ਸ਼ਸਤਰ ਮਹਾਰਾਜ ਚਲਾ ਰਹੇ ਸੀ, ਜ਼ਖਮ ਹੋ ਕੇ ਉਂਗਲ ਸੁੱਜ ਗਈ ਤੇ ਉਹ ਮਾਸ ਦੇ ਵਿੱਚ ਖੁੱਭ ਗਿਆ। ਤੇ ਪਿੰਡ ਦੇ ਪਤਵੰਤੇ ਸੱਜਣਾ ਨੇ ਰਲ ਕੇ ਇੱਕ ਮਿਸਤਰੀ ਭਾਈ ਜਵਾਲਾ ਲੋਹਾਰ ਨੂੰ ਬੁਲਾਇਆ, ਕਿਉਂਕਿ ਜਿਹੜਾ ਉਹ ਅੰਗੁਲ ਤਰਾਣ ਮਹਾਰਾਜ ਨੇ ਉਂਗਲ ਦੇ ਵਿੱਚ ਪਾਇਆ ਹੋਇਆ ਸੀ, ਜਿਹਨੂੰ ਛੱਲਾ ਕਿਹਾ ਜਾਂਦਾ ਹੈ, ਉਹ ਵੀ ਕੋਈ ਆਮ ਧਾਤ ਦਾ ਨਹੀਂ ਸੀ, ਉਹ ਵੀ ਬਹੁਤ ਖਾਸ ਵਿਸ਼ੇਸ਼ ਧਾਤ ਦਾ ਬਣਿਆ ਹੋਇਆ ਸੀ। ਕਿਉਂਕਿ ਜਦੋਂ ਉਸ ਛੱਲਾ ਸਾਹਿਬ ਦੇ ਜਾਂ ਅੰਗੁਲ ਤਰਾਣ ਦੇ ਜਾਂ ਗੁਲ ਸ਼ਤਰਾਨ ਦੇ ਅੱਜ ਅਸੀਂ ਦਰਸ਼ਨ ਕਰਦੇ ਹਾਂ ਪਿੰਡ ਭੰਮੀਪੁਰੇ ਜਾ ਕੇ, ਤਾਂ ਉਹ ਬਿਲਕੁਲ ਉਸੇ ਤਰ੍ਹਾਂ ਹੂਬਹੂ ਉਵੇਂ ਹੀ ਹੈ, ਨਾ ਉਸ ਨੂੰ ਕੋਈ ਜੰਗਾਲ ਲੱਗਿਆ ਹੈ, ਨਾ ਉਸ ਨੂੰ ਕੋਈ ਹੋਰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ ਹੈ। ਤੋ ਇਹਦਾ ਭਾਵ ਇਹ ਹੈ ਵੀ ਉਹ ਜਿਹੜਾ ਅੰਗੁਲ ਤਰਾਣ ਸੀ ਜਾਂ ਛੱਲਾ ਸੀ, ਉਹ ਬਹੁਤ ਖਾਸ ਕਿਸਮ ਦੇ ਧਾਤ ਤੋਂ ਜਾਂ ਲੋਹੇ ਤੋਂ ਬਣਿਆ ਹੋਇਆ ਸੀ, ਤੇ ਉਸ ਨੂੰ ਕੱਟਣ ਦੇ ਲਈ ਫਿਰ ਇੱਕ ਵਿਸ਼ੇਸ਼ ਲੋਹੇ ਦੀ ਰੇਤੀ ਜਾਂ ਟਕੋਰਾ ਕਹਿ ਲਓ, ਆਪਾਂ ਟਕੋਰਾ ਕਹਿ ਸਕਦੇ ਹਾਂ, ਭਾਈ ਜਵਾਲਾ ਲੋਹਾਰ ਨੇ ਫਿਰ ਉਸ ਟਕੋਰੇ ਦੇ ਨਾਲ ਛੱਲੇ ਨੂੰ ਕੱਟਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਹ ਕੱਟਿਆ ਹੋਇਆ ਛੱਲਾ ਨਿਸ਼ਾਨੀ ਦੇ ਵਜੋਂ ਸੰਭਾਲਣ ਦੇ ਲਈ ਉਹਨਾਂ ਨੂੰ ਬਖਸ਼ਿਸ਼ ਕਰ ਦਿੱਤਾ। ਤੇ ਭਾਈ ਜਵਾਲਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਰਸ਼ਨੀ ਭੇਟਾ ਵਜੋਂ ਇੱਕ ਲੋਟਾ ਭੇਂਟ ਕੀਤਾ। ਉਹ ਲੋਟਾ ਕੀ ਸੀ? ਜਦੋਂ ਉਹਦੇ ਵਿੱਚ ਰੇਤਾ ਪਾਉਂਦੇ ਸੀ ਤਾਂ ਰੇਤਾ ਬਾਹਰ ਨਿਕਲ ਆਉਂਦਾ ਸੀਗਾ ਛੇਕਾਂ ਰਾਹੀਂ, ਤੇ ਪਰ ਜਦੋਂ ਉਹਦੇ ਵਿੱਚ ਦੁੱਧ ਪਾ ਦਿੱਤਾ ਜਾਂਦਾ ਸੀ ਤਾਂ ਦੁੱਧ ਬਿਲਕੁਲ ਵੀ ਬਾਹਰ ਨਹੀਂ ਸੀ ਡੁੱਲਦਾ, ਤੇ ਉਹਨੂੰ ਕਿਹਾ ਜਾਂਦਾ ਸੀ ਗੰਗਾ ਸਾਗਰ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜਦੋਂ ਇੱਥੋਂ ਅੱਗੇ ਰਾਏਕੋਟ ਵਿਖੇ ਪਹੁੰਚੇ, ਜੋ ਰਾਏਕੋਟ ਦੇ ਉਦੋਂ ਚੌਧਰੀ ਰਾਏ ਕੱਲਾ ਜੀ ਸੀ, ਤਾਂ ਮਹਾਰਾਜ ਜੀ ਨੇ ਉਹ ਗੰਗਾ ਸਾਗਰ ਰਾਏ ਕੱਲਾ ਜੀ ਨੂੰ ਬਖਸ਼ਿਸ਼ ਕਰ ਦਿੱਤਾ ਤੇ ਅੱਜ ਵੀ ਉਹਨਾਂ ਦੇ ਪਰਿਵਾਰ ਕੋਲ ਸੰਭਾਲਿਆ ਹੋਇਆ ਹੈ ਅਤੇ ਉਹ ਇਸ ਗੰਗਾ ਸਾਗਰ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਲਿਆ ਕੇ ਸਿੱਖ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਹਨ। ਜਿਹੜਾ ਛੱਲਾ ਭਾਈ ਜਵਾਲਾ ਜੀ ਨੇ ਕੱਟਿਆ ਸੀਗਾ। ਉਹਨਾਂ ਦਾ ਪਰਿਵਾਰ ਅੱਜ ਕੱਲ੍ਹ ਪਿੰਡ ਭੰਮੀਪੁਰਾ ਨੇੜੇ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਰਹਿ ਰਿਹਾ ਹੈ। ਉਹਨਾਂ ਦੇ ਪਰਿਵਾਰ ਦੇ ਪਾਸ ਉਹ ਛੱਲਾ ਬਿਲਕੁਲ ਉਸੇ ਤਰ੍ਹਾਂ ਮੌਜੂਦ ਹੈ ਅਤੇ ਜਿਸ ਟਕੋਰੇ ਦੇ ਨਾਲ ਕੱਟਿਆ ਸੀ ਉਹ ਟਕੋਰਾ ਵੀ ਬਿਲਕੁਲ ਉਸੇ ਤਰ੍ਹਾਂ ਉਹਨਾਂ ਕੋਲ ਸੰਭਾਲਿਆ ਹੋਇਆ ਹੈ। ਅਤੇ ਦਾਸ ਵੀ ਪਿੰਡ ਭੰਮੀਪੁਰੇ ਗਿਆ, ਉੱਥੇ ਉਸ CHHALLA SAHIB ਦੇ ਅਤੇ ਟਕੋਰੇ ਦੇ ਦਰਸ਼ਨ ਕੀਤੇ। ਆਪ ਜੀ ਨੂੰ ਵੀ ਸਕਰੀਨ ਦੇ ਉੱਪਰ ਮੈਂ ਦਰਸ਼ਨ ਕਰਵਾ ਰਿਹਾ ਹਾਂ ਉਸ CHHALLA SAHIB ਦੇ ਅਤੇ ਟਕੋਰੇ ਦੇ, ਜੋ ਕਿ ਬਿਲਕੁਲ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਔਰ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਜਿਹੜੀ ਰੇਤੀ ਹੁੰਦੀ ਆ, ਅੱਜ ਕੱਲ੍ਹ ਜੋ ਰੇਤੀਆਂ ਵਰਤਦੇ ਹਾਂ ਉਹਦੇ ਦੰਦੇ ਭੁਰ ਜਾਂਦੇ ਆ ਜਾਂ ਉਹ ਟੁੱਟ ਜਾਂਦੀ ਹੈ, ਪਰ ਉਸ ਟਕੋਰੇ ਦਾ ਇੱਕ ਵੀ ਦੰਦਾ ਨਹੀਂ ਭੁਰਿਆ ਅਤੇ ਨਾ ਹੀ ਉਹਦੇ ਵਿੱਚ ਕੋਈ ਤਰੇੜ ਆਈ ਹੈ ਜਾਂ ਕਿਸੇ ਪਾਸਿਓਂ ਟੁੱਟਿਆ ਹੈ। ਬਿਲਕੁਲ ਉਸੇ ਤਰ੍ਹਾਂ ਹੀ ਹੈ ਅੱਜ ਵੀ। ਅਤੇ ਆਪ ਜੀ ਜਦੋਂ ਕਿਤੇ ਸਮਾਂ ਲੱਗੇ ਜ਼ਰੂਰ ਦਰਸ਼ਨ ਕਰਿਓ ਜਾ ਕੇ। ਸੋ ਹੁਣ ਜੋ ਇੱਥੇ ਇਤਿਹਾਸ ਲਿਖਿਆ ਹੋਇਆ ਹੈ, ਦਾਸ ਆਪ ਜੀ ਦੇ ਨਾਲ ਉਸ ਇਤਿਹਾਸ ਦੀ ਸਾਂਝ ਕਰੇਗਾ। ਪਿੰਡ ਮੋਹੀ, ਜ਼ਿਲ੍ਹਾ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਦੀ ਇਸ ਪਵਿੱਤਰ ਧਰਤੀ ਉੱਪਰ ਇਕੱਤੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ। ਉਸ ਸਮੇਂ ਉਹਨਾਂ ਦੇ ਨਾਲ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਜੀ ਨਾਲ ਸਨ। ਇਹ ਸਥਾਨ ਪਿੰਡ ਮੋਹੀ ਤੋਂ ਬਾਹਰ-ਬਾਹਰ ਸੰਘਣੇ ਦਰੱਖਤਾਂ ਦੀ ਝਿੜੀ ਸੀ। ਇੱਥੇ ਇੱਕ ਛੋਟੀ ਜਿਹੀ ਪਾਣੀ ਦੀ ਢਾਬ ਵੀ ਸੀ। ਗੁਰੂ ਸਾਹਿਬ ਜੀ ਨੇ ਇਕਾਂਤ ਥਾਂ ਜਾਣ ਕੇ ਇੱਥੇ ਰਾਤ ਵਿਸ਼ਰਾਮ ਕੀਤਾ ਅਤੇ ਜਦੋਂ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਗੁਰੂ ਸਾਹਿਬ ਜੀ ਦੇ ਇੱਥੇ ਠਹਿਰਨ ਦਾ ਪਤਾ ਲੱਗਿਆ ਤਾਂ ਪਿੰਡ ਵਾਸੀ ਇਕੱਠੇ ਹੋ ਕੇ ਗੁਰੂ ਜੀ ਪਾਸ ਆਏ। ਸ਼ਰਧਾ ਭਾਵਨਾ ਦੇ ਨਾਲ ਜਲ ਪਾਣੀ ਛਕਾ ਕੇ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ। ਪਿੰਡ ਮੋਹੀ ਦੀ ਸੰਗਤ ਨੇ ਗੁਰੂ ਸਾਹਿਬ ਤੋਂ ਚੜ੍ਹੀ ਆਊ ਲੱਥੀ ਜਾਊ ਦਾ ਵਰ ਪ੍ਰਾਪਤ ਕੀਤਾ। ਭਾਵ ਵੀ ਜਿਹੜਾ ਕੋਈ ਚੜ੍ਹ ਕੇ ਆਊਗਾ ਇਸ ਨਗਰ ਦੇ ਉੱਪਰ ਉਹ ਲਹਾ ਕੇ ਜਾਊਗਾ, ਜਿਹੜਾ ਕੋਈ ਇਸ ਨਗਰ 'ਤੇ ਚੜ੍ਹ ਕੇ ਆਊਗਾ ਤਾਂ ਉਹ ਹਾਰ ਕੇ ਜਾਊਗਾ। ਸੋ ਇਸ ਤਰ੍ਹਾਂ ਕੋਈ ਵੀ ਆਫਤ ਮੋਹੀ ਨਗਰ 'ਤੇ ਆਵੇਗੀ ਤਾਂ ਕਿਸੇ ਕਿਸਮ ਦਾ ਨੁਕਸਾਨ ਕਰਨ ਤੋਂ ਬਗੈਰ ਹੀ ਟਲ ਜਾਵੇਗੀ ਅਤੇ ਇਹ ਜਿਹੜਾ ਮਹਾਰਾਜ ਨੇ ਵਰ ਦਿੱਤਾ ਸੀ ਉਹ ਅੱਜ ਤੱਕ ਪੂਰਾ ਹੋ ਰਿਹਾ ਹੈ। ਅੰਗਰੇਜ਼ਾਂ ਦੀ ਲੜਾਈ ਸਿੱਖਾਂ ਦੇ ਨਾਲ ਹੋਈ ਸੀ, ਜਿਵੇਂ ਬੱਦੋਵਾਲ ਦੀ ਲੜਾਈ, ਮੁੱਦਕੀ ਦੀ ਲੜਾਈ, ਸਭਰਾਵਾਂ ਦੀ ਲੜਾਈ, ਜਿ ਜਿਨ੍ਹਾਂ ਨੂੰ ਅੰਗਰੇਜ਼ੀ ਵਿੱਚ ਸਿੱਖ ਐਂਗਲੋ ਵਾਰ ਕਿਹਾ ਜਾਂਦਾ ਹੈ। ਸੋ ਜਦੋਂ ਬੱਦੋਵਾਲ ਅੰਗਰੇਜ਼ਾਂ ਦੀ ਅਤੇ ਸਿੱਖਾਂ ਦੀ ਲੜਾਈ ਹੋਈ ਸੀ, ਉਸ ਸਮੇਂ ਬੱਦੋਵਾਲ ਦੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ, ਪਰ ਮੋਹੀ ਪਿੰਡ ਦੇ ਵਿੱਚ ਕੋਈ ਨੁਕਸਾਨ ਨਹੀਂ ਸੀ ਹੋਇਆ। ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵਾਲ ਵਿੰਗਾ ਨਹੀਂ ਸੀ ਹੋਇਆ। ਸੋ ਮਹਾਰਾਜ ਜੀ ਦਾ ਜੋ ਵਰ ਇਸ ਨਗਰ ਨੂੰ ਮਿਲਿਆ ਹੋਇਆ ਹੈ, ਚੜ੍ਹੀ ਆਊ ਤੇ ਲੱਥੀ ਜਾਊ, ਭਾਵ ਜਿਹੜਾ ਇਸ ਨਗਰ 'ਤੇ ਜਾਂ ਇਸ ਨਗਰ ਵਾਸੀਆਂ 'ਤੇ ਚੜ੍ਹ ਕੇ ਆਊਗਾ ਉਹ ਹਾਰ ਕੇ ਜਾਊਗਾ। ਸੋ ਉਹ ਬਿਲਕੁਲ ਸੱਚ ਹੋਇਆ ਹੈ। ਅਤੇ ਅੱਜ ਕੱਲ੍ਹ ਇਸ ਗੁਰਦੁਆਰਾ ਸਾਹਿਬ ਜੀ ਦਾ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ। ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਇਸ ਤੋਂ ਬਿਨਾਂ ਬੁੱਢਾ ਦਲ ਦੀ ਫੌਜ ਦੇ ਨਿਹੰਗ ਸਿੰਘ ਉਹ ਵੀ ਇਸ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਹਨ। ਸੋ ਹੁਣ ਮੇਰੇ ਨਾਲ ਇਸ ਨਗਰ ਦੇ ਨਿਵਾਸੀ ਭਾਈ ਅਮਰਪਾਲ ਸਿੰਘ ਜੀ ਬੈਠੇ ਹਨ ਤੇ ਆਪਾਂ ਇਹਨਾਂ ਪਾਸੋਂ ਵੀ ਵਿਸਥਾਰ ਸਹਿਤ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਇਹੀ ਨਗਰ ਹੈ ਜੀ?
ਹਾਂਜੀ, ਇਹੀ ਨਗਰ ਹੈ ਜੀ।
ਤੇ ਕਿਰਪਾ ਕਰੋ ਇਤਿਹਾਸ ਦੀ ਜਾਣਕਾਰੀ ਦਿਓ ਸਿੱਖ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅਨੰਦਪੁਰ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਧਰ ਨੂੰ ਸਾਬੋ ਕੀ ਤਲਵੰਡੀ ਵੱਲ ਨੂੰ ਆਏ, ਸਰਸਾ ਨਦੀ ਤੇ ਵਿਛੋੜਾ ਪਿਆ। ਉਸ ਤੋਂ ਬਾਅਦ ਮਾਛੀਵਾੜੇ ਜੰਗਲਾਂ ਦੇ ਵਿੱਚ ਹੁੰਦੇ ਹੋਏ ਇੱਥੇ ਨਗਰ ਆਲਮਗੀਰ ਜੋਧਨਾ ਰਤਨਾ ਹੁੰਦੇ ਹੋਏ ਸਾਡੇ ਨਗਰ ਪਿੰਡ ਮੋਹੀ ਵਿਖੇ ਪਹੁੰਚੇ।
ਜੀ ਹਾਂਜੀ
ਇੱਥੇ ਇੱਕ ਢਾਬ ਸੀ, ਉਹਨਾਂ ਦਾ ਇੱਕ ਛੱਲਾ ਪਾਇਆ ਹੁੰਦਾ ਸੀ ਸਰਬਲੋ ਦਾ ਉਂਗਲ ਦੇ ਵਿੱਚ, ਉਹ ਤੀਰ ਚਲਾਉਣ ਦੀ ਵਰਤੋਂ ਕਰਦੇ ਸੀ।
ਹਾਂਜੀ ਅੱਛਾ ਜੀ,
ਉਹ ਛੱਲਾ ਉਂਗਲ ਦੇ ਵਿੱਚ ਖੁੱਭਿਆ ਹੋਇਆ ਸੀ।
ਠੀਕ ਹੈ ਜੀ। ਹਾਂ
ਮਿਸਤਰੀ ਸਿੱਖ ਜਵਾਲਾ ਸਿੰਘ ਸੀ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਸ ਆਇਆ, ਫਤਿਹ ਬੁਲਾਈ। ਮਹਾਰਾਜ ਨੇ ਕਿਹਾ, ਭਾਈ ਸਾਡਾ ਛੱਲਾ ਕੱਟਣਾ ਵਾ। ਉਸ ਨੇ ਰੇਤ ਦੇ ਨਾਲ ਛੱਲਾ ਦੀ ਛੱਲਾ ਕੱਟ ਦਿੱਤਾ ਅਤੇ ਉਹ ਛੱਲਾ ਸਾਹਿਬ ਵੀ ਭਾਈ ਜਵਾਲਾ ਸਿੰਘ ਨੂੰ ਗੁਰੂ ਸਾਹਿਬ ਨੇ ਭੇਟ ਕਰ ਦਿੱਤਾ, ਜੋ ਕਿ ਭੰਮੀਪੁਰ ਪਿੰਡ ਵਿੱਚ ਉਹ ਰਹਿਣ ਲੱਗੇ ਹਨ। ਉੱਥੇ ਉਹ ਛੱਲਾ ਸਾਹਿਬ ਸੁਸ਼ੋਭਿਤ ਹੈ। ਉਸ ਤੋਂ ਬਾਅਦ ਇਸ ਗੁਰਦੁਆਰੇ ਦਾ ਨਾਮ ਜਦੋਂ ਕਾਰ ਸੇਵਾ ਵਾਲਿਆਂ ਨੇ ਇੱਥੇ ਸੇਵਾ ਸ਼ੁਰੂ ਕਰਾਈ, ਉਸ ਤੋਂ ਬਾਅਦ ਫਿਰ ਇੱਥੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਛੱਲਾ ਸਾਹਿਬ ਰੱਖਿਆ ਗਿਆ। ਪਹਿਲਾਂ ਕਾਗਜ਼ਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਅਧੀਨ ਗੁਰਦੁਆਰਾ ਪਾਤਸ਼ਾਹੀ ਦਸਵੀਂ ਹੀ ਹੈ ਅਤੇ ਸ਼੍ਰੋਮਣੀ ਕਮੇਟੀ ਦੇ ਕਾਗਜ਼ਾਂ ਵਿੱਚ ਵੀ ਪਾਤਸ਼ਾਹੀ ਦਸਵੀਂ ਹੈ। ਅਤੇ ਫਿਰ ਮਿਸਤਰੀ ਸਿੱਖ ਨੂੰ ਪੁੱਛਿਆ, ਤੂੰ ਆਪਣੀ ਮੰਗ ਮੰਗ। ਉਹ ਕਹਿੰਦਾ ਜੀ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੁੰਦੇ। ਤਾਂ ਮਹਾਰਾਜ ਕਹਿੰਦੇ ਕੋਈ ਨਹੀਂ, ਤੁਹਾਡੇ ਤਿੰਨ ਤਿੰਨ ਵਿਆਹ ਹੋਣਗੇ। ਤਾਂ ਇੱਥੇ ਉਹ ਇੱਥੇ ਤਿੰਨ ਤਿੰਨ ਵਿਆਹ ਹੁੰਦੇ ਆ, ਕਿਉਂਕਿ ਮੇਰੇ ਦਾਦੇ ਦੇ ਵੀ ਖੁਦ ਤਿੰਨ ਵਿਆਹ ਹੋਏ ਸੀ ਅਤੇ ਉਹ ਸੰਪੂਰਨ ਹੋਇਆ ਮਹਾਰਾਜ ਦੇ ਵਚਨ 'ਤੇ।
ਅੱਛਾ ਜੀ।
ਮਹਾਰਾਜ ਨੇ ਇੱਕ ਵਚਨ ਕੀਤਾ, ਚੜ੍ਹੀ ਆਊ ਲੱਥੀ ਜਾਊ, ਜਿਹੜਾ ਵੀ ਇੱਥੇ ਪਿੰਡ ਦੇ ਉੱਤੇ ਚੜ੍ਹਾਈ ਕਰਕੇ ਆਊਗਾ ਉਹ ਹਾਰ ਕੇ ਹੀ ਜਾਣਗੇ। ਬਹੁਤ ਤਸ਼ੱਦਦ ਝੱਲੇ, ਬੱਸਾਂ ਨੂੰ ਅੱਗ ਲੱਗੀ, ਪਰ ਸਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਇੱਥੋਂ ਦਾ ਇਤਿਹਾਸ ਆ। ਇੱਥੋਂ ਫਿਰ ਗੁਰੂ ਗੋਬਿੰਦ ਸਾਹਿਬ ਸਾਹਿਬ ਜੀ ਇਕੱਤੀ ਦਸੰਬਰ ਨੂੰ ਰਾਤ ਨੂੰ ਇੱਥੇ ਆਏ ਸੀ, ਸੋਭਤ ਹੋਏ ਸੀ। ਇਸ ਤੋਂ ਬਾਅਦ ਫਿਰ ਘਮਾਣੀ ਸੁਧਾਰ ਹੁੰਦੇ ਹੋਏ ਗਾਹਾਂ ਮਹਿਤੀਆਣੇ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ ਸੀ। ਇਹੀ ਇੱਥੋਂ ਗੁਰਦੁਆਰਾ ਦਮਦਮਾ ਪਾਤਸ਼ਾਹੀ ਦਸਵੀਂ, ਕਾਗਜ਼ਾਂ ਦੇ ਵਿੱਚ ਤਾਂ ਇਹਦਾ ਇਹੀ ਇਤਿਹਾਸ ਹੈ।
ਜੀ।
ਪਰ ਜਦੋਂ ਕਾਰ ਸੇਵਾ ਵਾਲਿਆਂ ਨੇ ਇੱਥੇ ਗੁਰਦੁਆਰਾ ਦੀ ਬਿਲਡਿੰਗ ਬਣਾਈ ਤਾਂ ਇਸ ਦਾ ਨਾਮ ਗੁਰਦੁਆਰਾ ਛੱਲਾ ਸਾਹਿਬ ਰੱਖ ਦਿੱਤਾ ਸੀ ਅਤੇ ਫਿਰ ਇਸ ਛੱਲਾ ਸਾਹਿਬ ਗੁਰਦੁਆਰੇ ਦੇ ਨਾਲ ਮਸ਼ਹੂਰ ਹੈ। ਇਹ ਛੱਲਾ ਸਾਹਿਬ ਸਰਬਲੋਹ ਦਾ ਛੱਲਾ ਸੀ, ਜੋ ਤੀਰ ਚਲਾਉਣ ਦੀ ਵਰਤੋਂ ਕਰਦੇ ਸੀ।
ਜੀ ਜੀ।
ਇਹ ਗੁਰਦੁਆਰੇ ਦਾ ਨਾਮ ਛੱਲਾ ਸਾਹਿਬ ਪਾਤਸ਼ਾਹੀ ਦਸਵੀਂ।
ਇਸ ਨਗਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਚਨ ਚੜ੍ਹੀ ਆਊ ਲੱਥੀ ਜਾਊ। ਪੁਰਾਣੇ ਸਮੇਂ ਤੋਂ ਸਾਨੂੰ ਬਜ਼ੁਰਗ ਦੱਸਦੇ ਹਨ ਵੀ ਜਹਾਜ਼ ਨੇ ਇੱਥੇ ਪਿੰਡ ਦੇ ਉੱਪਰ ਗੋਲਾ ਸਿੱਟਿਆ, ਜੋ ਕਿ ਪਿੰਡੋਂ ਬਾਹਰਲੇ ਪਾਸੇ ਡਿੱਗ ਪਿਆ ਸੀਗਾ। ਟੇਸਣ ਦਾ ਰਾਹ ਬੋਲਦੇ ਆ ਉੱਥੇ, ਪਰ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ ਸੀਗਾ।
ਕਿਹੜਾ ਰਾਹ ਬੋਲਦੇ ਆ?
ਟੇਸਣ ਦਾ ਰਾਹ ਬੋਲਦੇ ਆ ਜੀ।
ਅੱਛਾ, ਉਹ ਰਾਹ ਨੂੰ ਜਿੱਥੇ ਬੰਬ ਡਿੱਗਿਆ ਸੀ।
ਹਾਂ ਹਾਂਜੀ, ਜਿੱਥੇ ਬੰਬ ਡਿੱਗਿਆ ਸੀ।
ਅੱਛਾ, ਉਹਨੂੰ ਟੇਸ਼ਨ ਦਾ ਰਾਹ ਬੋਲਦੇ ਆ।
ਹਾਂ, ਜਦੋਂ ਜੰਗ ਯੁੱਧ ਚੱਲੀ ਸੀਗੀ ਉਸ ਸਮੇਂ ਉਦੋਂ ਬੰਬ ਸਿੱਟਿਆ ਸੀ ਇੱਥੇ, ਸਾਡੇ ਪਿੰਡ 'ਤੇ ਡਿੱਗਿਆ ਸੀਗਾ, ਯਾਨੀ ਬਾਹਰਲੇ ਪਾਸੇ ਡਿੱਗ ਪਿਆ, ਨੁਕਸਾਨ ਕੋਈ ਨਹੀਂ ਹੋਇਆ ਹੈਗਾ।
ਅੱਛਾ ਜੀ। ਅੱਛਾ ਜੀ। ਪਰ ਨੁਕਸਾਨ ਨਹੀਂ ਹੋਇਆ ਕੋਈ? ਜੀ ਜੀ।
ਇਹ ਮਹਾਰਾਜ ਦਾ ਜੀ ਇੱਥੇ ਬਚਨ ਆ, ਚੜ੍ਹ ਕੇ ਆਊ ਲੱਥ ਕੇ ਜਾਊ, ਜਿਹੜਾ ਵੀ ਚੜ੍ਹਾਈ ਕਰਕੇ ਆਊ ਹਾਰ ਕੇ ਹੀ ਜਾਊਗਾ।
ਜੀ।
ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਛੱਲਾ ਜਿਹੜਾ ਸੀਗਾ ਉਹ ਉਹ ਮਿਸਤਰੀ ਸਿੱਖ ਨੂੰ ਦਿੱਤਾ ਸੀ, ਕਿਉਂਕਿ ਉਹਨਾਂ ਨੇ ਕੱਟਿਆ ਸੀਗਾ।
ਜੀ। ਜੀ।
ਅਤੇ ਉਹ ਫਿਰ ਮਿਸਤਰੀ ਸਿੱਖ ਇੱਥੋਂ ਜਗਰਾਉਂ ਕੋਲੇ ਭੰਮੀਪੁਰ ਭੰਮੀਪੁਰ ਪਿੰਡ ਆ, ਉੱਥੇ ਰਹਿਣ ਲੱਗ ਗਏ।
ਜੀ ਜੀ ਜੀ।
ਹੁਣ ਵੀ ਅੱਜ ਵੀ ਉਹਨਾਂ ਕੋਲ ਸੁਸ਼ੋਭਤ ਆ।
ਜੀ।
ਕਈ ਵਾਰੀ ਅਸੀਂ ਲੈ ਕੇ ਵੀ ਆਉਂਦੇ ਨੇ ਸੰਗਤ ਨੂੰ ਦਰਸ਼ਨ ਕਰਾਉਣ ਲਈ, ਪਰ ਉਹ ਡੀ ਸੀ ਤੋਂ ਮਾਰਕ ਕਰਕੇ ਦਿੰਦੇ ਆ।
ਜੀ। ਜੀ ਜੀ।
ਫਿਰ ਇਸ 'ਤੇ ਨਾਮ ਫਿਰ ਕਾਰ ਸੇਵਾ ਵਾਲੇ ਬਾਬਾ ਜੀ ਨੇ ਇੱਥੇ ਛੱਲਾ ਸਾਹਿਬ ਲਿਖ ਦਿੱਤਾ ਨਾਮ ਇਸ ਦਾ, ਜੋ ਕਿ ਕਾਗਜ਼ਾਂ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਹੈ।
ਠੀਕ ਹੈ ਜੀ।
ਹੁਣ ਛੱਲਾ ਸਾਹਿਬ ਦੇ ਨਾਲ ਨਾਲ ਮਸ਼ਹੂਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।